ਜਦੋਂ ਤੱਕ ਸਾਡੀ ਮੰਗ ਪੂਰੀ ਨਹੀਂ ਹੁੰਦੀ, ਅਸੀਂ ਨਹੀਂ ਥੱਲੇ ਉਤਰਨਾ। ਸਾਡੀ ਮੰਗ ਇਹੀ ਹੈ, ਸਾਨੂੰ ਪੱਕਾ ਕੀਤਾ ਜਾਵੇ, ਸਾਡੀ ਅਠਾਰਾਂ ਹਜ਼ਾਰ ਪੇ ਕੀਤੀ ਜਾਵੇ, ਜਿਵੇਂ ਬਾਕੀ ਸਾਥੀਆਂ ਨੂੰ ਪੱਕਾ ਕੀਤਾ ਗਿਆ ਹੈ। ਸਾਨੂੰ ਇੱਕੀ ਸੌ ਤੀਹ ਸਾਥੀਆਂ ਨੂੰ ਕਿਉਂ ਛੱਡਿਆ ਗਿਆ ਹੈ?
ਸਾਡੀ ਮੰਗ ਇਹੀ ਆ, ਸਾਡੀ ਅ, ਸਾਨੂੰ ਅਠਾਰਾਂ ਹਜ਼ਾਰ ਵਾਲੇ ਆਰਡਰ ਦਿੱਤੇ ਜਾਣ ਤੇ ਸੀਐਮ ਤੱਕ ਸਾਡੀ ਮੀਟਿੰਗ ਕਰਵਾਈ ਜਾਵੇ।
ਸੋਮਵਾਰ ਸਵਾ ਨੌ ਵਜੇ ਦੇ ਕਰੀਬ ਲੁਧਿਆਣਾ ਦੇ ਜਵਾਹਰ ਨਗਰ ਸਥਿਤ ਪਾਣੀ ਵਾਲੀ ਟੈਂਕੀ ਤੇ ਕੱਚੇ ਅਧਿਆਪਕ ਚੜ੍ਹ ਗਏ। ਇਸ ਦੌਰਾਨ ਜਿੱਥੇ ਉਹਨਾਂ ਸਰਕਾਰ ਖਿਲਾਫ ਰੋਸ ਜਤਾਇਆ ਅਤੇ ਕਿਹਾ ਕਿ ਇੱਕ ਸੌ ਤੀਹ ਦੇ ਕਰੀਬ ਅਧਿਆਪਕਾਂ ਨੂੰ ਪੱਕੇ ਨਹੀਂ ਕੀਤਾ ਗਿਆ ਤੇ ਸਰਕਾਰ ਉਹਨਾਂ ਦੇ ਨਾਲ ਕੋਈ ਗੱਲਬਾਤ ਵੀ ਨਹੀਂ ਕਰ ਰਹੀ ਹੈ। ਕਿਹਾ ਕਿ ਜਦੋਂ ਤੱਕ ਉਹਨਾਂ ਦੇ ਨਾਲ ਕੋਈ ਗੱਲਬਾਤ ਕਰ ਇਸ ਦਾ ਸਿੱਟਾ ਨਹੀਂ ਕੱਢਿਆ ਜਾਵੇਗਾ, ਉਦੋਂ ਤੱਕ ਉਹ ਥੱਲੇ ਨਹੀਂ ਉਤਰਨਗੇ। ਇੱਥੇ ਇਹ ਵੀ ਦੱਸ ਦਈਏ ਕਿ ਇਹ ਅਧਿਆਪਕ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਨੇ। ਉਧਰ ਇਹਨਾਂ ਅਧਿਆਪਕਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਇਹੋ ਜਿਹੜੇ ਕੱਚੇ ਅਧਿਆਪਕ ਪੱਕੇ ਕੀਤੇ ਗਏ ਨੇ ਵੀ ਸਾਡਾ ਸਾਡੇ ਬਾਰੇ ਉਹਨਾਂ ਨੇ ਵਿਚਾਰਿਆ ਨਹੀਂ। ਅਸੀਂ ਅਜੇ ਵੀ ਛੇ ਹਜ਼ਾਰ ਤੇ ਕੰਮ ਕਰ ਰਹੇ ਹਾਂ, ਬਾਕੀਆਂ ਦੀ ਤਨਖਾਹ ਵਾਧਾ ਕੀਤਾ ਗਿਆ। ਸਰਕਾਰ ਨੂੰ ਇਹੀ ਜੀ ਸਾਡੀ ਮੀਟਿੰਗ ਕਰਾਈ ਜਾਵੇ ਸੀਐਮ ਨਾਲ ਤੇ ਅਸੀਂ ਉਹਨਾਂ ਨਾਲ ਆਪਦਾ ਜੋ ਗੱਲ ਕਰਨੀ ਹੈ ਸਾ- ਜੋ ਬਾਕੀਆਂ ਨੂੰ ਦੇ ਸਕਦੇ।
ਠੀਕ ਹੈ, ਅਧਿਕਾਰੀ ਨੂੰ ਕਿਹਾ ਬੰਦੇ
ਸਿੱਖਿਆ ਵਿਭਾਗ ਚ ਗਏ ਸੀ, ਬੀਪੀਆਈ ਦਫ਼ਤਰ ਚੰਡੀਗੜ੍ਹ ਮੋਹਾਲੀ।
ਕੀ ਉਹਨਾਂ ਨੇ?
ਉਹਨਾਂ ਨੇ ਇਹੀ ਕਿਹਾ ਜੀ ਤੁਹਾਡਾ ਕੰਮ ਹੋ ਜਾਂਦਾ, ਪਰ ਲਾਰੇ ਲਾ ਛੇ ਮਹੀਨੇ ਦਾ ਲਾਰਾ ਇਹੀ ਲਾ ਰਹੇ ਨੇ।
ਪਰ ਛੇ ਮਹੀਨੇ ਦਾ ਲਾਰਾ, ਸਾਨੂੰ ਇਹੀ ਲਾਰਾ ਸਰ, ਅਣਮਿੱਥੇ ਟਾਈਮ ਤੱਕ ਹੀ ਚੜਿਆ। ਜਦੋਂ ਤੱਕ ਸਾਡੀ ਮੰਗ ਪੂਰੀ ਨਹੀਂ ਹੋਊਗੀ, ਅਸੀਂ ਨਹੀਂ ਥੱਲੇ ਉਤਰਨਾ।
ਕੀ ਮੰਗਾਂ ਕੀ?
ਸਾਡੀ ਮੰਗ ਇਹੀ ਹੈ, ਸਾਨੂੰ ਪੱਕਾ ਕੀਤਾ ਜਾਵੇ, ਸਾਡੀ ਅਠਾਰਾਂ ਹਜ਼ਾਰ ਪੇ ਕੀਤੀ ਜਾਵੇ, ਜਿਵੇਂ ਬਾਕੀ ਸਾਥੀਆਂ ਨੂੰ ਪੱਕਾ ਕੀਤਾ ਗਿਆ ਹੈ। ਸਾਨੂੰ ਇੱਕੀ ਸੌ ਤੀਹ ਸਾਥੀਆਂ ਨੂੰ ਕਿਉਂ ਛੱਡਿਆ ਗਿਆ ਹੈ? ਤੇ ਸਾਡੀ ਜਦੋਂ ਤੱਕ ਮੁੱਖ ਮੰਤਰੀ ਜੀ ਨਾਲ ਮੀਟਿੰਗ ਨਹੀਂ ਕੀਤੀ ਜਾਂਦੀ, ਅਸੀਂ ਨਹੀਂ ਉਤਰਾਂਗੇ।
ਕਿਸੇ ਅਧਿਕਾਰੀ ਅਧਿਕਾਰੀਆਂ ਨਾਲ ਮਿਲੇ ਜਾਂ ਸਰਕਾਰ ਦੇ ਨੁਮਾਇੰਦੇ
ਮੈਂ ਡਿਪਾਰਟਮੈਂਟ 'ਚ ਵੀ ਮਿਲ ਕੇ ਆਈ ਹੈ, ਮੈਂ ਸਪੀਕਰ ਸਾਹਿਬ ਨਾਲ ਵੀ ਮਿਲੀ ਸੀਗੀ, ਬਟ ਉਹਨਾਂ ਨੇ ਸਾਨੂੰ ਲਾਰਾ ਲਾ ਕੇ ਬਸ ਹਾਂਜੀ ਦਿਲਾ ਦਿਆਂਗੇ ਮੀਟਿੰਗ, ਤੇ ਕਦੇ ਮੀਟਿੰਗ ਨਹੀਂ ਕਰਵਾਈ ਸਾਡੀ।
ਹਾਂਜੀ ਹਾਂਜੀ ਟੀਚਰ ਇਹ ਕੱਚੇ ਅਧਿਆ- ਅਧਿਆਪਕ ਹੈ ਸਾਰੇ, ਯਾਨੀ ਕਿ ਸਾਡੀ ਸੈਲਰੀ ਛੇ ਹਜ਼ਾਰ।
ਨਾਲ?
ਮੈਟਰ ਸਰ ਸਾਡਾ ਇਹ ਆ ਵੀ ਸਾਡੇ ਨਾਲ ਦੇ ਜਿਹੜੇ ਟੀਚਰ ਆ, ਅ, ਜਿਹੜੇ ਸਰਕਾਰ ਨੇ ਤੋਂ ਪਹਿਲਾਂ ਅ, ਪੱਕੇ ਕੀਤੇ ਆ ਜੀ, ਉਹਨਾਂ ਚੋਂ ਅਸੀਂ ਇੱਕ, ਅ, ਇੱਕ ਸੌ ਤੀਹ ਟੀਚਰ ਰਹਿ ਗਏ ਜਿਨ੍ਹਾਂ ਨੂੰ ਆਰਡਰ ਨਹੀਂ ਮਿਲੇ ਅਠਾਰਾਂ ਹਜ਼ਾਰ ਵਾਲੇ।
ਉੱਪਰ ਲਿਖਵਾ ਤਾ ਨਾ ਤੁਹਾਡੇ ਵੱਲ।
ਸਾਡੀ ਮੰਗ ਇਹੀ ਆ, ਸਾਡੀ ਅ, ਸਾਨੂੰ ਅਠਾਰਾਂ ਹਜ਼ਾਰ ਵਾਲੇ ਆਰਡਰ ਦਿੱਤੇ ਜਾਣ ਤੇ ਸੀਐਮ ਤੱਕ ਸਾਡੀ ਮੀਟਿੰਗ ਕਰਵਾਈ ਜਾਵੇ।
ਤੇ ਪੰਜਾਬ ਲੈਵਲ ਤੇ ਕੋਈ ਅਧਿਕਾਰੀ?
ਪੰ- ਹਾਂਜੀ, ਪੰਜਾਬ ਲੈਵਲ ਦਾ। ਸਾਡੇ ਸਾਥੀ ਬਹੁਤ ਆ ਰਹੇ ਆ ਜੀ ਤੇ ਪਰਿਵਾਰ ਵੀ ਉਹਨਾਂ ਦੇ ਨਾਲ ਆ ਰਹੇ ਸਾਰੇ।
ਕਿੰਨੇ?
ਅ, ਸਾਡੇ ਤਿੰਨ ਟੀਚਰ ਉੱਪਰ ਚੜੇ, ਦੋ ਮੈਡਮਾਂ ਤੇ ਇੱਕ ਜੈਂਟ ਸਰ।
ਕਿੰਨੀ ਦੇਰ ਤੱਕ ਰਹਿ
ਅਣਮਿੱਥਾ ਸਮਾਂ ਹੀ ਹੈ ਸਰ।
ਅੱਗੇ ਅੱਗੇ
ਕਿਵੇਂ?
ਅੱਗੋਂ ਕਿਹੜਾ ਸਟੈਪ ਹੋਣਗੇ?
ਸਟੈਪ ਸਰ, ਜੇ ਨਾ ਸਾਡੀਆਂ ਮੰਗਾਂ ਪੂਰਾ ਕੀਤੀਆਂ ਗਈਆਂ ਤਾਂ ਤਿੱਖਾ ਸੰਘਰਸ਼ ਇਦੋਂ ਵੀ ਜ਼ਿਆਦਾ ਹੋਊ।
ਇਹ ਲਗਾਤਾਰ ਚੱਲਦਾ ਰਹੂਗਾ?
ਲਗਾਤਾਰ ਚੱਲਦਾ ਰਹੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ।